ਸਾਡੇ ਵਿੱਚ ਪਹੁੰਚ ਚੁੱਕੇ ਨੇ। ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਹਰਮਨ ਪਿਆਰੇ ਲੀਡਰ ਸ਼੍ਰੀ ਅਨਿਲ ਜੋਸ਼ੀ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਉਤਾਰਿਆ ਗਿਆ ਹੈ, ਜਿੱਥੇ ਅਸੀਂ ਸ਼੍ਰੋਮਣੀ ਅਕਾਲੀ, ਸ਼੍ਰੀ ਅਨਿਲ ਜੋਸ਼ੀ, ਸ਼੍ਰੀ ਅਨਿਲ ਜੋਸ਼ੀ, ਸਾਡੇ ਹਰਮਨ ਪਿਆਰੇ ਅਨਿਲ ਜੋਸ਼ੀ, ਸ਼੍ਰੀ ਅਨਿਲ ਜੋਸ਼ੀ, ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਸ਼੍ਰੀ ਅਨਿਲ ਜੋਸ਼ੀ, ਸ਼੍ਰੀ ਅਨਿਲ ਜੋਸ਼ੀ, ਸ਼੍ਰੀ ਅਨਿਲ ਜੋਸ਼ੀ, ਸ਼੍ਰੋਮਣੀ ਅਕਾਲੀ ਦਲ ਬਾਦਲ, ਸ਼੍ਰੋਮਣੀ ਅਕਾਲੀ ਦਲ ਪਿਆਰੇ ਲੀਡਰ ਸ਼੍ਰੀ ਅਨਿਲ ਜੋਸ਼ੀ, ਹਰਮਨ ਪਿਆਰੇ ਲੀਡਰ ਸ਼੍ਰੀ ਅਨਿਲ ਜੋਸ਼ੀ। ਅਨਿਲ ਜੋਸ਼ੀ ਤੇਰੀ ਸੋਚ ਤੇ, ਅਨਿਲ ਜੋਸ਼ੀ ਤੇਰੀ ਸੋਚ ਤੇ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਅਨਿਲ ਜੋਸ਼ੀ। ਸਤਿ ਸ੍ਰੀ ਅਕਾਲ। ਇਹ ਸਾਰੇ ਬਾਹਰ ਦੇ ਲੀਡਰ ਸੀਗੇ ਜਿਨ੍ਹਾਂ ਨੇ ਇਲੈਕਸ਼ਨ ਤੋਂ ਬਾਅਦ 'ਚ ਸਾਡੇ ਲੋਕਾਂ ਦੀ ਬਾਂਹ ਨਹੀਂ ਫੜੀ। ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੇ ਜਿਹੜਾ ਸਾਡੇ ਹਲਕੇ ਦੇ ਵਿੱਚ ਵਿਚਰਿਆ ਨਹੀਂ, ਉਹ ਜਿੱਥੇ ਵੀ ਜਾਂਦਾ ਵਾ, ਸਭ ਤੋਂ ਪਹਿਲਾਂ ਉਹ ਆਪਣੇ ਆਪ ਨੂੰ ਇੰਟਰੋਡਿਊਸ ਕਰਾਉਂਦਾ ਵਾ, ਭਈ ਮੈਂ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮੰਤਰੀ ਪੰਜਾਬ। ਉਹਨੂੰ ਇਹ ਪੁੱਛੇ, ਜੇ ਤੂੰ ਵਿਕਾਸ ਦੇ ਕੰਮ ਕੀਤੇ ਹੋਣ, ਲੋਕਾਂ ਦੇ ਵਿੱਚ ਵਿਚਰਿਆ ਹੋਵੇ, ਕੋਈ ਪ੍ਰੋਜੈਕਟ ਅੰਮ੍ਰਿਤਸਰ 'ਚ ਲਿਆਂਦਾ ਹੋਵੇ, ਤੇ ਤੈਨੂੰ ਆਪਣੀ ਇੰਟਰੋਡਕਸ਼ਨ ਦੇਣ ਦੀ ਲੋੜ ਨਹੀਂ। ਉਦੋਂ ਬਾਅਦ ਦੂਸਰਾ ਕੈਂਡੀਡੇਟ ਆ ਔਜਲਾ। ਔਜਲੇ ਨੇ ਤਾਂ ਉਹ ਮੈਂਬਰ ਪਾਰਲੀਮੈਂਟ ਰਿਹਾ। ਤੇ ਸਤਿਕਾਰਯੋਗ ਸਾਥੀਓ, ਤੁਸੀਂ ਦੱਸੋ।
ਸੀਵਰ ਸਾਡੀਆਂ 10 ਪੰਚਾਇਤਾਂ ਨੇ, 10 ਪੰਚਾਇਤਾਂ ਦੇ ਵਿੱਚ 11 ਪੰਚਾਇਤਾਂ ਦੇ ਸੀਵਰੇਜ ਪਾਏ, ਜਦ ਕਿ ਸੀਵਰੇਜ ਕਾਰਪੋਰੇਸ਼ਨ ਦੇ ਵਿੱਚ ਹੁੰਦਾ, ਪਿੰਡਾਂ 'ਚ ਪੰਚਾਇਤਾਂ 'ਚ ਨਹੀਂ ਹੁੰਦਾ। ਜੋਸ਼ੀ ਸਾਹਿਬ ਅੜ ਕੇ ਕੰਮ ਕਰਦੇ ਸੀ, ਧਾਕੜ ਮਿਨਿਸਟਰ ਰਹੇ ਨੇ, ਬਹੁਤ ਦੇਣ ਹੈ ਹਲਕੇ ਨੂੰ ਉਹਨਾਂ ਦੀ। ਜਿਵੇਂ 88 ਫੁੱਟ ਦੀ ਗੱਲ ਕੀਤੀ, 88 ਫੁੱਟ ਇੱਕ ਗੰਦਾ ਨਾਲਾ ਸੀ, ਨਾਲੇ ਦਾ ਨਾਂ ਹੀ ਖਤਮ ਕਰ ਦਿੱਤਾ, ਉਹ 88 ਫੁੱਟ ਹੋ ਗਿਆ। ਉੱਥੇ 88 ਫੁੱਟ ਰੋਡ ਦੇ ਨਾਂ ਨਾਲ ਜਾਣਿਆ ਜਾਂਦਾ ਤੇ ਬਹੁਤ ਸੁੰਦਰ ਸੜਕ ਬਣੀ ਹੈ।
ਆਪਣਾਪਨ ਕਿਹਦੇ 'ਚ ਲੱਗਦਾ? ਆਪਣਾਪਨ ਲੱਗਦਾ ਜੇ ਆਪਣੇ ਵਰਗਾ ਬੰਦਾ ਹੋਵੇ ਕੋਈ। ਕੋਈ ਜ਼ਿਆਦਾ ਅੱਗੇ ਪਿੱਛੇ ਗੱਡੀਆਂ ਲਾ ਕੇ, ਕਾਲੇ ਕੱਪੜਾਂ ਵਾਲੇ, ਬੰਦੂਕਾਂ ਵਾਲੇ ਲੈ ਕੇ, ਉਹ ਸ਼ਾਇਦ ਆਪਣੇ ਆਪ 'ਚ ਜ਼ਰੂਰ ਸਮਝਦੇ ਹੋਣਗੇ ਵੀ ਸਾਡਾ ਵੇਖੋ ਕਿੱਡਾ ਟੌਰ ਆ, ਧੌਣ 'ਚ ਕਿੱਲਾ ਲੈ ਕੇ ਤੁਰੇ ਫਿਰਦੇ ਆ। ਲੋਕੀ ਨਹੀਂ ਉਹਨਾਂ ਨੂੰ ਪਸੰਦ ਕਰਦੇ।
ਲੋਕੀ ਨਹੀਂ ਚੰਗਾ ਸਮਝਦੇ। ਤੇ ਤੁਹਾਨੂੰ ਮੈਂ ਕਦੀ ਲੀਡਰ ਲੱਗਾ? ਦੱਸੋ, ਲੱਗਾ ਕਦੀ ਲੀਡਰ ਮੈਂ? ਅੱਜ ਨੌਸ਼ਹਿਰਾ ਪੰਚਾਇਤ ਦੇ ਵਿੱਚ ਇਹ ਇੱਕ ਇੱਧਰਲੀ ਸਾਈਡ ਹੈ ਜਿਹੜੀ ਆਰਿਆਂ ਵਾਲੀ, ਇਹ ਕਿਹੜੀ ਕਲੋਨੀ ਆ? ਗੋਬਿੰਦ ਨਗਰ। ਇਹ ਛੋਟਾ ਜਿਹਾ ਇੱਕ ਏਰੀਆ, ਮੇਰਾ ਖਿਆਲ ਨਹੀਂ ਕੋਈ ਘਰ ਬਾਕੀ ਹੋਵੇ ਜਿੱਥੋਂ ਕੋਈ ਭੈਣ ਜਾਂ ਬੀਬੀ ਜਾਂ ਕੋਈ ਘਰ ਦਾ ਜੀ ਨਹੀਂ ਆਇਆ। ਹਰ ਘਰ ਚੋਂ ਆਏ ਆ। ਬਾਕੀ ਇਹ ਪੰਚਾਇਤ ਜਿਹੜੀ ਆ, ਇਹਦਾ ਇੱਕ ਪ੍ਰੋਗਰਾਮ ਆਂਦੇ ਉੱਧਰ ਦੂਜਾ ਪਾਸਾ ਜਿਹੜਾ ਉੱਧਰ ਵੀ ਕਰਨਾ। ਤੇ ਮੈਂ ਤੇ ਹੈਰਾਨ ਆ ਵੀ ਇਸ ਤਰ੍ਹਾਂ ਅੱਗੇ ਨਹੀਂ ਕਦੀ ਹੋਇਆ। ਜਿੱਤੇ ਵੀ ਅਸੀਂ, ਹਾਰੇ ਵੀ ਆ, ਪਰ ਜੋ ਉਤਸ਼ਾਹ ਇਸ ਵਾਰ ਦਿਖ ਰਿਹਾ ਤੁਹਾਡੇ ਸਾਹਮਣੇ ਹੀ ਆ। ਨਾਨਕ ਚੰਦ ਜੀ ਪੁਰਾਣੇ ਜਨਸੰਘੀ ਆ, ਜਨਮਜਾਤ ਜਨਸੰਘੀ ਆ, ਬੀਜੇਪੀ ਵਾਲੇ ਆ। ਇਹ ਵੀ ਇਸ ਕਰਕੇ ਕਹਿ ਰਿਹਾ ਵੀ ਆਪਾਂ ਹੁਣ ਉਮਰਾਂ ਨਾ ਲੰਘਾਈਏ, ਵੀ ਬਟਨ ਦੱਬਦੇ 5 ਸਾਲ ਉਮਰ ਲੰਘ ਜਾਂਦੀ ਆ, ਤੇ 5-5 ਸਾਲ ਕਰਕੇ ਉਮਰਾਂ ਲੰਘਾ ਲਈਆਂ, ਕੰਮ ਕਿਸੇ ਨੇ ਨਹੀਂ ਕੀਤਾ। ਇਸ ਕਰਕੇ ਇਹ ਵੀ ਇਸੇ ਕਰਕੇ ਹੀ ਮੈਨੂੰ ਆਸ਼ੀਰਵਾਦ ਦਿੰਦੇ ਪਏ ਆ ਵੀ ਆਪਾਂ ਐਰਕੀ ਕੰਮ ਵਾਲੇ ਬੰਦੇ ਨਾਲ ਆ। ਤੇ ਤਦ ਕਰਕੇ ਸਭ ਨੂੰ ਹੀ ਇਹਨਾਂ ਨੇ ਕਿਹਾ, ਜਿੰਨੇ ਭੈਣ ਭਰਾ ਆਂਦੇ ਆ ਮੇਰੇ, ਭਾਵੇਂ ਕੋ ਬੀਜੇਪੀ ਵਾਲੇ ਹੋਣ, ਭਾਵੇਂ ਕਾਂਗਰਸੀ ਹੋਣ, ਭਾਵੇਂ ਝਾੜੂ ਵਾਲੇ ਹੋਣ, ਕਿਸੇ ਪਾਰਟੀ ਦੇ ਹੋਣ, ਸਾਰੇ ਹੀ ਪਾਰਟੀਆਂ ਤੋਂ ਇਹਨਾਂ ਨੇ ਇਹੀ ਸੰਦੇਸ਼ ਦਿੱਤਾ ਵੀ ਸਾਰੇ ਪਾਰਟੀਆਂ ਤੋਂ ਉੱਪਰ ਉੱਠ ਕੇ ਐਰਕੀ ਕੰਮ ਨੂੰ ਵੋਟ ਪਾਈਏ। ਤਜਰਬੇ ਬੜੇ ਹੋ ਗਏ, ਮੇਰੇ ਤੋਂ ਬਾਅਦ ਵੀ ਦੋ ਤਜਰਬੇ ਲੋਕਾਂ ਕਰ ਲਏ। ਇੱਕ ਵਾਰੀ ਪੰਜੇ ਵਾਲਾ ਲਿਆਂਦਾ, ਫਿਰ ਝਾੜੂ ਵਾਲਾ ਲਿਆਂਦਾ। ਇਹ ਪੰਜੇ ਝਾੜੂ ਨਾਲ ਕੰਮ ਥੋੜ੍ਹੀ ਹੋਣਾ, ਕੰਮ ਤੇ ਬੰਦੇ ਕਰਨਾ। ਇਸ ਕਰਕੇ ਬੰਦਾ ਚੁਣੋ। ਮੇਰਾ ਮਿਸ਼ਨ ਹੈ ਇੱਕ, ਇਸ ਗੁਰੂ ਨਗਰੀ ਵਾਸਤੇ ਮੇਰਾ ਜੀਵਨ ਸਮਰਪਿਤ ਹੈ। ਮੈਂ ਤੇ ਇਹ ਚਾਹੁੰਦਾ ਵੀ ਇਸ ਦੁਨੀਆ ਤੋਂ ਜਾਈਏ ਨਾ, ਇੰਨੀਆਂ ਕੁ ਚੰਗੀਆਂ ਯਾਦਾਂ ਬਣਾ ਕੇ ਜਾਈਏ, ਪੀੜ੍ਹੀਆਂ ਯਾਦ ਕਰਨ। ਲੱਤ ਲਾਉਣੀ ਆਉਂਦੀ ਆ, ਇੱਥੋਂ ਕੰਮ ਕਰੀਏ ਨਾ, ਜਿੱਥੇ ਚਾਹ ਉੱਥੇ ਰਾਹ, ਦੁਨੀਆ ਦੇ ਕੰਮ ਕੋਈ ਔਖਾ ਨਹੀਂ। ਜਾਣ ਵਾਲੇ ਚੰਦਰਮਾ ਤੇ ਚਲ ਗਏ, ਰਸਤਾ ਬਣਾ ਲਿਆ, ਮੱਥਾ ਟੇਕਦੇ ਹੁੰਦੇ ਆ ਵੀ ਇਹ ਦੇਵਤਾ ਚੰਦਰਮਾ ਦੇਵਤਾ ਵਾ, ਹੈਨਾ? ਤੇ ਇੱਛਾ ਹੋਈ ਤੇ ਚੰਦਰਮੇ ਤੇ, ਧਰਤੀ ਤੇ ਕੋਈ ਔਖਾ ਕੰਮ ਹੋ ਸਕਦਾ? ਜੇ ਬੰਦਾ ਪੁਲਾੜ 'ਚ ਪਹੁੰਚ ਜਾਂਦਾ, ਚੰਦਰਮਾ ਤੇ, ਮੰਗਲ ਗ੍ਰਹਿ ਤੇ ਪਹੁੰਚ ਜਾਂਦਾ, ਤੇ ਧਰਤੀ ਤੇ ਕਿਹੜਾ ਕੰਮ ਔਖਾ? ਕੋਈ ਕੰਮ ਔਖਾ ਨਹੀਂ। ਜਿਗਰਾ ਹੀ ਨਹੀਂ ਪੈਂਦਾ, ਪੈਰ ਹੀ ਨਹੀਂ ਪੁੱਟਦੇ। ਕੋਈ ਪੈਰ ਨਾ ਪੁੱਟੂ ਤੇ ਪਹੁੰਚੂ ਕਿੱਥੇ? ਪੈਰ ਪੁੱਟਾਂਗੇ ਤੇ ਕਿਤੇ ਪਹੁੰਚਾਂਗੇ ਮੰਜ਼ਿਲ ਤੇ। ਇਹ ਜਿੰਨੇ ਨੁਮਾਇੰਦੇ ਆ ਨਾ, ਸਭ ਪ੍ਰਾਪਰਟੀ ਡੀਲਰੀਆਂ ਦੇ ਮਜ਼ੇ ਲੈਣ ਆਉਂਦੇ ਆ। ਤੇ ਤਦ ਹੀ ਮੈਂ ਆਹਨਾ, 77 ਸਾਲਾਂ ਦੇ ਇਸ ਆਜ਼ਾਦੀ ਦੇ ਇਤਿਹਾਸ 'ਚ ਇੱਕ ਸਿੰਗਲ ਐਮਪੀ ਨਹੀਂ ਹੈਗਾ ਜਿਹਨੇ ਇੰਨਾ ਵੀ ਕੰਮ ਕੀਤਾ ਹੋਵੇ। ਝੂਠੋ ਹੀ ਝੂਠ ਹੈ ਜੋ ਕੁਦਰਤੀ ਤੌਰ ਤੇ ਸਰਕਾਰੀ ਸਕੀਮਾਂ ਸਕੂਮਾਂ ਹੋਈ ਜਾਂਦੀਆਂ, ਉਸ ਤੋਂ ਇਲਾਵਾ ਕਦੀ ਕਿਸੇ ਨੇ ਕਿਸੇ ਵਾਸਤੇ ਲੱਤ ਲਾਈ ਨਹੀਂ।
ਇਹਨਾਂ ਪੰਜ ਚਾਰ ਨੌਕਰੀਆਂ ਦਵਾਈਆਂ ਨੇ, ਕਦੀ ਕਿਸੇ ਕੋਲ ਚਾਹ ਦਾ ਕੱਪ ਨਹੀਂ ਪਿਆਇਆ, ਉਹਨਾਂ ਨੂੰ ਪਿਆਈ ਹੈ।
ਮਤਲਬ ਸਾਡੇ ਹੱਥੀਂ ਜਾ ਕੇ। ਮਿਸ਼ਨ ਆ, ਇਮਾਨਦਾਰੀ ਨਾਲ ਕੰਮ ਕੀਤਾ, ਇੱਥੋਂ ਦਿਲੋਂ ਕੀਤਾ। ਮੇਰਾ ਕੋਈ ਪ੍ਰੋਫੈਸ਼ਨ ਥੋੜ੍ਹੀ ਆ, ਮੇਰਾ ਕੰਮ ਕਾਰੋਬਾਰ ਹੈ। ਉੱਥੋਂ ਮੈਂ ਕਹਿ ਕੇ ਉੱਠਿਆ ਹਾਂ, ਯਾਰ ਮੇਰਾ ਕੰਮ ਕਾਰੋਬਾਰ ਪੈਸੇ ਕਮਾਉਣ ਦਿਲ ਨਹੀਂ ਹੈਗਾ।
ਮੈਨੂੰ ਸਮਾਜ ਸੇਵਾ ਦਾ ਕੰਮ ਹੈ, ਉਦੋਂ ਤਾਂ ਮੈਨੂੰ ਯਾਦ ਵੀ ਨਹੀਂ ਸੀ ਮੈਂ ਕਦੀ ਐਮਐਲਏ ਬਣਨਾ ਜਾਂ ਮੈਂ ਕਦੀ ਮੰਤਰੀ ਬਣਨਾ। ਇਹ ਤੇ ਰੱਬ ਦੀ ਮਰਜ਼ੀ ਆ, ਉਹਨੇ ਮੈਨੂੰ ਸੇਵਾ ਦੇ ਦਿੱਤੀ, ਉਹ ਵੀ ਗੁਰੂ ਨਗਰੀ ਦੀ। ਮੈਂ ਵਡਭਾਗੀ ਆ, ਇੱਥੇ ਦੁਨੀਆ ਭਰ ਤੋਂ ਲੋਕ ਨਤਮਸਤਕ ਮੱਥਾ ਟੇਕਣ ਆਉਂਦੇ ਆ, ਆਪਣੇ ਚੰਗੇ ਭਾਗ ਗਿਣਦੇ ਆ, ਵਡਭਾਗੀ ਗਿਣਦੇ ਆ ਇੱਥੇ ਨਤਮਸਤਕ ਹੋ ਕੇ ਗੁਰੂ ਸਾਹਿਬ ਦੇ ਚਰਨਾਂ 'ਚ, ਇੱਥੇ ਸੱਚਖੰਡ ਹਰਿਮੰਦਰ ਸਾਹਿਬ। ਅਸੀਂ ਕਿੱਡੇ ਭਾਗਾਂ ਵਾਲੇ ਆ, ਲੋਕਾਂ ਨੇ ਦੋ ਦੋ ਵਾਰੀ ਮੋਹਰਾਂ ਲਾ ਕੇ ਜਿਤਾਇਆ, ਬਟਨ ਦੱਬ ਕੇ ਫਤਵਾ ਦਿੱਤਾ ਤੇ ਹੁਣ ਫੇਰ ਤਿਆਰ ਆ ਲੋਕੀ। ਇਹ ਗੁਰੂ ਸਾਹਿਬ ਹੀ ਆ, ਉਹਨਾਂ ਦੀ ਇੱਛਾ ਵਾ, ਸੇਵਾਦਾਰ ਨੂੰ ਸੇਵਾ ਦਿੰਦੇ ਪਏ ਆ ਤੇ ਸੇਵਾ ਦਿਲੋਂ ਕਰਾਂਗੇ।
ਨਾਨਕ ਚੰਦ।
ਕਿੱਥੇ ਰਹਿੰਦੇ ਹੋ?
ਮੈਂ ਅੱਜ ਦਾ ਪ੍ਰੀਤ ਨੂੰ ਰਹਿੰਦਾ।
ਪਿਤਾ ਜੀ, ਅਕਾਲੀ ਦਲ ਤੋਂ ਜੋਸ਼ੀ ਸਾਹਿਬ ਖੜੇ ਨੇ।
ਹਾਂਜੀ।
ਕੀ ਕਹਿਣਾ ਕੀ ਹੈ, ਕਿਵੇਂ ਦੇ ਕੈਂਡੀਡੇਟ ਨੇ?
ਇਹ ਮਹਾਰਾਜ ਸਾਡੇ ਪੁੱਤਰ ਨੇ, ਅਸੀਂ ਕੈਂਡੀਡੇਟ ਕੀ ਕਹਿਣੇ ਨੇ? ਅਸੀਂ ਤਾਂ ਕੰਮ ਕਰਨੇ ਆ, ਉਹਨਾਂ ਨੂੰ ਸਭ ਪਿਆਰ ਹੀ ਇਹਨਾਂ ਨਾਲ ਆ ਸਾਡਾ।
ਮੈਸੇਜ ਕੀ ਦੇਣਾ ਚਾਹੋਗੇ?
ਮੈਂ ਤਾਂ ਦੇਣਾ ਕਿ ਜਿੰਨੇ ਮੇਰੇ ਭੈਣ ਭਰਾ ਨੇ, ਸਾਰੇ ਖੁੱਲ੍ਹ ਕੇ ਵੋਟਾਂ ਪਾਓ। ਕੋਈ ਝੱਕੋ ਨਾ, ਝੱਕੋ ਨਾ।
ਇਹ ਤੁਹਾਨੂੰ ਜਾਪਦਾ ਕਿ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਹਨਾਂ ਨੂੰ ਵੋਟਾਂ
ਬਿਲਕੁਲ ਉੱਠ ਕੇ। ਮੈਂ ਜਨਸੰਘੀ ਹਾਂ ਜਬ ਬੀਜੇਪੀ ਹੈ, ਪਰ ਆਈ ਵੋਟ ਇਹਨਾਂ ਨੂੰ ਪਾਉਣਾ ਹੈ। ਔਰ ਆਪਣੇ ਭਰਾਵਾਂ ਨੂੰ ਨਾਲ ਤੁਹਾਨੂੰ ਵੀ ਕਹਿਣਾ ਹੈ।
ਕਾਰਨ ਕੀ ਜੋਸ਼ੀ ਸਾਹਿਬ ਨੂੰ ਵੋਟ ਪਾਉਣ ਦਾ?
ਕਿ ਇਹਨਾਂ ਨੇ ਕੰਮ ਕੀਤੇ ਨੇ। ਟੀਐਮ ਦੇਖਿਆ, ਟੀਐਮ?
ਹਾਂ, ਹਾਂ।
ਉਹਦੇ ਨਾਲ ਸੜਕ ਬਣਾਈ, 88 ਫੁੱਟ ਬਣਾਈ, ਦੁਨੀਆ ਭਰ ਦੇ ਕੰਮ ਕੀਤੇ, 11,000 ਵੋਟ ਦੀ ਤਾਰ ਸੀ, ਉਹ ਲੁਆਈ। ਕੋਈ ਅਜੇ ਤੱਕ ਨਹੀਂ ਲੁਆਈ। ਕਈਆਂ ਦੇ ਧੀ ਪੁੱਤਰ ਮਰ ਗਏ ਨੇ, ਤੇ ਨਹੀਂ ਸੁਣੀ।